ਲਓ ਬਾਈ ਦੋਸਤੋ, ਜਗਰਾਉਂ ਘੋੜਾ ਮੰਡੀ ਤੋਂ ਬਾਈ ਬਲਰਾਜ ਜੀ ਆਪਣੇ ਨਾਲ ਆ, ਜੀਤਾ ਸਟੱਡ ਫਾਰਮ ਵਾਲੇ। ਕਿਸੇ ਵੀ ਜਾਣ ਪਹਿਚਾਣ ਦੇ ਮਹਤਾਜ ਨਹੀਂ, ਇਹਨਾਂ ਕੋਲੇ ਟੌਪ ਟੌਪ ਦੇ ਜਾਨਵਰ ਹੁੰਦੇ ਆ। ਨਵੇਂ ਬੰਦਿਆਂ ਨੇ ਜਾਨਵਰ ਖਰੀਦਣੇ ਆ, ਇਹਨਾਂ ਦੇ ਪਿੰਡ ਫਾਰਮ ਤੇ ਵੀ ਜ਼ਰੂਰ ਗੇੜਾ ਮਾਰਿਓ ਜੀਤਾ ਸਟੱਡ ਫਾਰਮ ਤੇ, ਤੇ ਜਗਰਾਉਂ ਮੰਡੀ 'ਚ ਵੀ ਮਾਰੋ ਗੇੜਾ ਇਹਨਾਂ ਕੋਲੇ।
ਹਾਂਜੀ ਵੀਰੇ, ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ।
ਆਪਾਂ ਕਰਦੇ ਆਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਤੁਸੀਂ ਪਹੁੰਚੇ ਜੀ।
ਲਾਈ ਬੈਠਿਆ ਮੰਡੀ 'ਚ ਰੌਣਕਾਂ ਹੈ।
ਹਾਂਜੀ,
ਕਿੰਨੇ ਜਾਨਵਰ ਲੈ ਕੇ ਪਹੁੰਚੇ ਮੰਡੀ 'ਚ?
ਲਿਆਂਦੀ ਬਾਈ ਤੇਈ ਚੌਵੀ ਜਾਨਵਰ ਦੇ ਆਸ ਪਾਸ
ਤੇਈ ਚੌਵੀ ਜਾਨਵਰ ਆ ਵੀ ਆਪਣੇ ਹੀ ਆ।
ਆਪਣੀ ਹੈ ਜੀ, ਇਹ ਵੀ ਆਪਣੀ।
ਅੱਗੇ ਕਰ ਕਾ ਮਾੜਾ ਜੀ,
ਅੰਦਰ ਨੂੰ ਸਾਈਡ ਤੇ ਕਰ ਲੈਣਾ, ਅੰਦਰ ਨੂੰ।
ਅੰਦਰ ਨੂੰ ਲੈ ਜਾ, ਉੱਥੇ ਰੋਕ ਲਈ ਜਿੱਥੇ ਉਹ ਬਾਪੂ ਖੜਾ, ਉੱਥੇ ਰੋਕ ਲਾ। ਤੋਰੇ ਤੂਰੇ ਵਾਲੀ ਘੋੜੀ ਲੱਗਦੀ ਆ ਬਾਈ ਇਹ ਤਾਂ ਹਨਾ।
ਤੁਰਦੀ ਬਹੁਤ ਆ ਬਾਈ, ਬਾਕੀ ਗੱਬਣ ਟੌਪ ਦੇ ਘੋੜੇ ਤੋਂ, ਕਾਂਟੇ ਕਾਂਟੇ ਦੇ ਬੱਚੇ ਤੋਂ ਕਢੈਣ ਪਤਾ ਨਹੀਂ ਪੰਨੀ ਵਾਲੇ ਦੇ ਨਾਲ ਪਿੰਡ ਹੈ ਜੀ, ਉੱਥੇ ਸਾਰੀ ਫੋਟੋ ਵੀਡੀਓ ਪਈ ਹੈ ਸਾਰੀ ਮੀਟਿੰਗ ਦੀ, ਪ੍ਰੂਫ ਮਿਲ ਜੂ।
ਕਿਹੜੇ ਤੋਂ ਗੱਭਣ ਆ ਗਈ ਇਹ? ਅੱਛਾ ਅੱਛਾ, ਉਹ ਤੋਂ ਪ੍ਰੂਫ ਮਿਲ ਜਾਣਗੇ ਕਹਿਣ ਤੋਂ ਭਾਵ।
ਹਾਂਜੀ,
ਬਾਕੀ ਪੈਰ ਪੂਰ ਬਾਈ ਬਹੁਤ ਸੋਹਣਾ ਲੱਗਿਆ ਹਨਾ।
ਪੈਰ ਬਹੁਤ ਸੋਹਣਾ ਜੀ। ਹਾਂਜੀ ਹਾਂਜੀ,
ਠੀਕ ਆ, ਤੁਰਦੀ ਵਧੀਆ ਹੈ।
ਤੁਰਦੀ ਬਹੁਤ ਸੋਹਣਾ ਬਾਈ।
ਠੀਕ ਆ ਠੀਕ ਆ। ਤੇ ਕਿੰਨੇ ਕੁ ਉਮਰ ਦੀ ਹੋਊਗੀ?
ਉਮਰ ਛੇ ਸਾਲ ਹੈ ਜੀ, ਪੰਜ ਮਹੀਨੇ ਗੱਭਣ, ਚੈੱਕ ਪਾਸ ਹੈ ਜੀ।
ਛੇ ਸਾਲ। ਤੇ ਠੀਕ ਆ, ਕਿੰਨੇ ਦੀ ਕੀ ਡਿਮਾਂਡ ਕਰਦੇ ਆ ਭਰਾ ਇਹਦੀ?
ਡਿਮਾਂਡ ਤਾਂ ਕਰ ਲੈ ਵੀਰੇ, ਆਏ ਆ ਨਾ ਮੇਲੇ ਤੇ ਹੋਰ ਰੇਟ ਹੁੰਦਾ, ਘਰੇ ਆ ਕੇ ਹੋਰ ਕਰ ਲੈਣਾ, ਖਰਚੇ ਖੁਰਚੇ ਸਾਰੇ ਪੈ ਜਾਣੇ ਆ।
ਹੂੰ, ਘਰੇ ਜਾ ਕੇ ਹੋਰ ਹੋ ਜਾਂਦਾ। ਠੀਕ ਆ ਠੀਕ ਆ।
ਤੇ ਰੇਟ ਤਾਂ ਆਪਣਾ ਜਾਇਜ਼, ਮਾਰਕੀਟ ਨਾਲੋਂ ਜਾਇਜ਼ ਮਿਲੂ ਰੇਟ।
ਹਾਂ ਹਾਂ, ਉਹ ਤਾਂ ਮੈਂ ਦੱਸਿਆ ਹੀ ਆ, ਮੈਂ ਵੀ ਨਾ ਜਾਨਵਰ ਨਵੇਂ ਬੰਦੇ ਨੇ ਖਰੀਦਣਾ ਹੋਵੇ ਜ਼ਰੂਰ ਮਾਰਿਆ ਕਰੋ।
ਤਾਂ ਰੇਟ ਆਪਣਾ ਆਏ ਆ, ਅੱਜ ਆਪਾਂ ਰੇਟ ਦੱਸ ਦੇ, ਮਹੀਨਾ ਨਾ ਵਿਕੇ ਤਾਂ ਮਹੀਨੇ ਬਾਅਦ ਰੇਟ ਹੋਰ ਹੋਣਾ, ਸਾਰੇ ਖਰਚੇ ਆ ਘੋੜੀ ਦੇ ਉੱਤੇ ਸਾਰੇ, ਹਾਂ ਇਹਨਾਂ ਉੱਤੇ ਪੈ ਜਾਣਾ।
ਹਾਂ, ਖਰਚਾ ਖੁਰਚਾ ਪੈ ਜਾਂਦਾ ਫਿਰ, ਸੌ ਗੱਲਾਂ ਹੁੰਦੀਆਂ ਹਨਾ। ਚੱਲ ਆ ਜਾ ਅੱਗੇ, ਆਪਾਂ ਜਾਨਵਰ ਵੇਖਦੇ ਆਂ।
ਪੁੱਤਰਿਆ ਬੰਦ ਦੂਜਾ ਕੀ ਹਾਲ ਹੈ?
ਵਿੱਚ ਵਿੱਚ ਦੱਸੀ ਵੀ ਆਈ ਜਾਨਵਰਾਂ ਦੇ ਰੇਟ ਰੂਟ ਆ ਜਿਹੜੇ, ਇੰਨੇ ਨਾਲ ਨਾ ਵੀਡੀਓ ਵੇਖਣ ਵਾਲੇ ਬੰਦਿਆਂ ਨੂੰ ਐ ਹੋ ਜਾਂਦਾ ਵੀ ਯਾਰ ਹਾਂ ਐਡਗਾ ਆ ਆ
ਕੋਈ ਨਹੀਂ, ਕੀ ਹਾਲ ਹੈ? ਆਪਾਂ ਆਈਡੀਆ ਦੇ ਦਾਂਗੇ ਵੀ ਆਹ ਰੇਟ ਤੋਂ ਆਹ ਰੇਟ ਤਾਂ ਹੀ ਚੱਲਦੇ ਆ। ਆਹ ਘੋੜਾ ਸੀ ਬਰਾਤਾਂ ਬੱਗਿਆਂ ਵਾਲਾ, ਸੇਲ ਹੋ ਗਿਆ ਜੀ।
ਇਹ ਸੇਲ ਹੋ ਗਿਆ ਬਰਾਤਾਂ ਵਗਣ ਵਾਲਾ। ਆ ਜਾ ਬਾਈ ਅੱਗੇ ਆ ਜਾ।
ਆਹ ਬਸ਼ੇਰੀ ਨਕੰਦਾ ਜੀ, ਸੱਠੋਂ ਬਾਹਰ ਇਹਦੀ ਹਾਈਟ ਆ, ਚੰਬੀ ਆ ਜੀ, ਤੋਰੇ ਦੀ ਪਰ ਪਾਸ ਕਰਾਈ ਹੋਈ, ਤਰਵਾਈ ਹੋਈ,
ਅੱਛਾ ਅੱਛਾ, ਚੰਬੀ ਹੈ, ਤੋਰੇ ਦੀ ਪਾਸ ਆ ਹੈ।
ਚਾਲ ਕਢਵਾਈ ਹੋਈ ਆ ਬੰਦਿਆਂ ਨੇ, ਤੁਰਦੀ ਬਹੁਤ ਸੋਹਣਾ, ਸੱਠੋਂ ਬਾਹਰ ਹਾਈਟ ਆ, ਹਜੇ ਦੋ ਸਵਾ ਦੋ ਸਾਲ ਦੀ ਹੋਈ ਆ, ਦੋ ਦੰਦ ਹੋਈ ਨਹੀਂ।
ਹੂੰ ਹੂੰ, ਠੀਕ ਆ, ਸੋਹਣੀ ਆ ਹਨਾ।
ਬੱਚੀ ਬਹੁਤ ਸੋਹਣੀ ਆ, ਕੰਨ ਕੁੰਨ ਬਹੁਤ ਜ਼ਿਆਦਾ, ਕੁੰਡੀ ਵਾਲਾ ਕੰਨ ਆ ਪ੍ਰੋਪਰ।
ਹੂੰ, ਬਣ ਸੋਹਣਾ ਸੋਹਣਾ। ਇਹਦੀ ਡਿਮਾਂਡ ਭਰਾ
ਡਿਮਾਂਡ ਆਪਾਂ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਹੀ।
ਹਾਂ, ਆਪਾਂ ਉਹ ਆਈਡੀਆ ਦੇ ਦੇਣਾ, ਪੰਜਾਹ ਸੱਠ ਹਜ਼ਾਰ ਤੋਂ ਲੈ ਕੇ ਆਪਣੇ ਕੋਲ ਤਿੰਨ ਚਾਰ ਲੱਖ ਤਾਈਂ ਜਾਨਵਰ ਖੜੇ ਆ।
ਲਓ ਮਿੱਤਰੋ, ਪੰਜਾਹ ਸੱਠ ਹਜ਼ਾਰ ਤੋਂ ਲੈ ਕੇ ਤੇ ਤਿੰਨ ਚਾਰ ਲੱਖ ਤਾਈਂ ਇਹਨਾਂ ਕੋਲੇ ਜਾਨਵਰ ਹੁੰਦੇ ਆ।
ਜਾਨਵਰ ਸਾਰੇ ਤਰ੍ਹਾਂ ਦੇ, ਛੋਟੇ ਰੇਟ ਦੇ ਵੀ ਤੇ ਵੱਡੇ।
ਮੰਡੀ 'ਚ ਵੀ ਆ, ਮੰਡੀ 'ਚ ਵੀ ਆ ਤੇ ਇਹਨਾਂ ਦੇ ਫਾਰਮ ਤੇ ਵੀ ਇਹੀ ਮਿਲਣਗੇ ਜਾਨਵਰ ਤੁਹਾਨੂੰ ਇਸੇ ਰੇਂਜ ਦੇ, ਕਹਿਣ ਤੋਂ ਭਾਵ।
ਪਿੰਡ ਆਏ ਆ ਚੌਦਾਂ ਪੰਦਰਾਂ ਹਜ਼ਾਰ ਪਿੰਡ ਵੀ ਖੜੇ ਆ ਜੀ, ਮੀਂਹ ਦਾ ਕਰਕੇ ਆਪਾਂ ਜਾਨਵਰ ਉਹ ਲਿਆਂਦੇ ਨਹੀਂ ਜੀ ਪਿੰਡ।
ਹਾਂ ਸਹੀ ਗੱਲ ਆ। ਆਇਆ ਫਿਰ ਅੱਗੇ ਆਇਆ ਇਹ।
ਆਹ ਘੋੜੀ ਨੌ ਮਹੀਨੇ ਗੱਭਣਾ ਜੀ, ਜਿਹੜਾ ਬਾਈ ਪੀਟੀ ਵਾਲੇ ਰਾਜੇ ਉਹਨਾਂ ਕੋਲ ਸਖਤੀ ਘੋੜਾ ਨੇ ਚੈਂਪੀਅਨ ਬਣਿਆ, ਉਹ ਤੋਂ ਗੱਭਣਾ, ਇਹਦੀ ਫੋਟੋ ਵੀਡੀਓ ਮਿਲ ਜੂ।
ਅੱਛਾ ਠੀਕ ਹੈ, ਉਹ ਉਹ ਤੋਂ ਗੱਭਣ ਆ। ਠੀਕ ਆ, ਆਇਆ ਫਿਰ ਮੋਟੀ ਮੋਟੀ ਡਿਟੇਲ ਦੱਸੀ ਆ, ਫਿਰ ਰੇਟ ਦਾ ਫੋਨ ਤੇ ਹੀ ਕਰਨਾ ਇਹਨੂੰ।
ਆਹ ਬੱਚੀ ਦੋ ਦੰਦ ਆ ਜੀ, ਜੈ ਰਾਜ ਤੋਂ ਗੱਭਣ ਆਪਣੇ ਵਾਲੇ ਤੋਂ, ਲੱਖ ਰੁਪਈਆ ਦੀ ਡਿਮਾਂਡ ਦੇਣ ਲੈਣਾ ਹਾਂ ਨਾਲ, ਕਿਉਂਕਿ ਇਕਵੰਜਾ ਹਜ਼ਾਰ ਦਾ ਘੋੜੇ ਦੀ ਫੀਸ ਹੀ ਪਾਈ ਹੋਈ ਹੈ ਇਹਦੇ ਵਿੱਚ।
ਹਾਂ ਠੀਕ ਆ, ਹਾਂ ਠੀਕ ਆ
ਸੌ ਪਰਸੈਂਟ ਗੱਭਣ ਰਹਿ ਜੂ, ਖਾਲੀ ਰਹਿ ਜੇ ਫ੍ਰੀ ਭਰਾ ਦਾਂਗੇ।
ਠੀਕ ਆ ਠੀਕ ਆ ਠੀਕ ਆ ਠੀਕ ਆ ਜੀ।
ਮੱਥੇ ਪਟਾ, ਤਿੰਨ ਪੈਰ ਚੱਟੇ ਇਹਦੇ, ਸੱਠ ਇੰਚ ਵਾਂਗੂ ਹਾਈਟ ਹੈ ਇਹਦੀ।
ਆਹ ਨੁਕਰੀ ਬਾਈ ਕੱਲਾਂ ਵਾਲੇ ਚੇਤਕ ਦੀ, ਚੌਦਾਂ ਮਹੀਨਿਆਂ ਦੀ ਆ।
ਇਹ ਕੱਲਾਂ ਵਾਲੇ ਚੇਤਕ ਦੀ ਹੈ ਜੀ, ਚੌਦਾਂ ਮਹੀਨੇ ਉਮਰ ਹੈ ਇਹਦੀ, ਚੌਦਾਂ ਮਹੀਨਿਆਂ ਦੀ ਹੈ ਜੀ।
ਠੀਕ
ਸਿਰਫ ਇਹਦੇ ਪੂਛ ਦੇ ਥੱਲੇ ਇੱਕ ਸਪੌਟ ਆ, ਨਾ ਕੰਨਾਂ 'ਚ ਨਾ ਪਿੰਡੇ 'ਚ ਕੋਈ ਸਪੌਟ ਨਹੀਂ।
ਹੂੰ ਠੀਕ ਆ ਠੀਕ ਆ। ਆ ਜਾ ਫਿਰ ਅੱਗੇ ਆ ਜਾ। ਆ ਵੀ ਵਿਸ਼ੇ ਅਨਮੋਲ ਰਤਨ ਬਗਰਾੜੀ ਵਾਲੇ ਦੀ।
ਆਹ ਅਨਮੋਲ ਰਤਨ ਦੀ ਆ, ਹਾਂ ਉਹਦੀ ਹਜੇ ਛੇ ਕੁ ਮਹੀਨਿਆਂ ਦੀ ਹੋਈ ਆ, ਇੱਕ ਵੀ ਸਪੌਟ ਹੈ ਨਹੀਂ, ਨਾ ਪੂਛ ਦੇ ਥੱਲੇ ਨਾ ਕੰਨਾਂ 'ਚ।
ਠੀਕ ਆ, ਬਗਰਾੜੀ ਵਾਲੇ ਅਨਮੋਲ ਰਤਨ। ਠੀਕ ਆ ਠੀਕ।
ਹਾਂਜੀ,
ਤੇ ਆਹ ਬਾਈ ਇਹਦੇ ਨਾਲ ਲੱਗ ਵੀ।
ਇਹ ਸੱਤ ਕੁ ਮਹੀਨਿਆਂ ਦੀ, ਇਹਦਾ ਪਿਓ ਹਰਿਆਣੇ ਖੜਾ, ਚੈਂਪੀਅਨ ਬਣਿਆ ਹੋਇਆ ਹਨੂੰਮਾਨਗੜ੍ਹੋਂ ਜੀ।
ਅੱਛਾ, ਪੰਜਾਬ ਇਹ ਵੀ ਕੱਲਾਂ ਵਾਲੇ ਚੇਤਕ ਦਾ।
ਇਹ ਸੰਜਾਫ ਰੰਗ ਚ ਆ ਗਈ। ਆਹ ਵਛੇਰਾ ਕੱਲਾਂ ਵਾਲੇ ਚੇਤਕ ਦਾ ਜੀ, ਪੰਦਰਾਂ ਮਹੀਨਿਆਂ ਦਾ ਹੋਇਆ, ਸੱਠੋਂ ਬਾਹਰ ਹਾਈਟ ਹੈ ਇਹਦੀ ਕੱਟ।
ਠੀਕ ਆ। ਜਾਨਵਰ ਹਰ ਇੱਕ ਤਰ੍ਹਾਂ ਦਾ ਮਿਲ ਜੂ, ਬਲੱਡ ਲਾਈਨ ਵਗੈਰਾ ਵੀ।
ਸਾਰੇ ਤਰ੍ਹਾਂ ਵਛੇਰਾ ਵਛੇਰੀਆਂ ਸਾਰੇ ਤਰ੍ਹਾਂ ਦੇ ਜਾਨਵਰ ਮਿਲ ਜਾਣ।
ਹੂੰ ਆ ਜਾ ਬਾਈ, ਉਧਰ ਵੀ ਮਾਰ ਲਗੇ ਮੋਟੀ ਝਲਕ। ਆ ਮਹਿਫਲ ਤੇ ਵੀ ਮਾਰ ਦੇ ਕੈਮਰਾ। ਬਾਈ ਦੇ ਫਾਰਮ ਤੇ ਪਹੁੰਚੇ ਹੋਏ ਆ ਇੱਥੇ ਅੱਡੇ ਤੇ, ਜੀਤਾ ਸਟੱਡ ਫਾਰਮ ਵਾਲਿਆਂ ਦੇ ਅੱਡੇ ਤੇ ਦੋਸਤ ਮਿੱਤਰ। ਤੇ ਆਹ ਭਰਾ
ਆਹ ਵਛੇਰਾ ਜੀ, ਇਹ ਵੀ ਸੇਲ ਹੋ ਗਿਆ ਜੀ। ਕੀ ਹਾਲ ਆ ਬਾਈ, ਠੀਕ ਹੈ ਜੀ?
ਇਹ ਵੀ ਸੇਲ ਹੋ ਗਿਆ।
ਹਾਂਜੀ,
ਠੀਕ ਆ, ਯੂਪੀ ਵਾਲਿਆਂ ਨੇ ਖਰੀਦ ਲਿਆ ਹੋਊ ਨਾ, ਪੰਜਾਬੀ ਬੰਦੇ ਨੇ।
ਨਹੀਂ ਆ ਪੰਜਾਬੀ ਨੂੰ ਹੀ ਦਿੱਤਾ ਜੀ।
ਤੇ ਅੱਗੇ
ਆਹ ਵਛੇਰੀ ਹੈ ਜੀ, ਦਿਲਬਾਗ ਦੀ ਪੋਤੀ ਆ, ਦਲਵੰਸ ਘੋੜੇ ਦੀ ਹੈ ਜੀ, ਬਾਈ ਜਿੰਦਰ ਕੋਲ, ਉਹਦੇ ਕਰਨ ਵਾਲੇ ਕੋਲ।
ਅੱਛਾ ਠੀਕ ਹੈ ਜੀ,
ਦਾਦੀ ਇਹਦੀ ਗੋਲਡਨ ਸਟਾਰ ਦੀ ਆ, ਮਾਂ ਇਹਦੀ ਵਿਕਾਸ ਦੀ ਹੈ, ਜਿਹੜਾ ਪੁਸ਼ਕਰ ਚੈਂਪੀਅਨ ਹੈ ਜੀ।
ਠੀਕ ਹੈ ਜੀ, ਠੀਕ ਆ, ਠੀਕ
ਮਾਂ ਪਿਓ ਦਾਦਾ ਦਾਦੀ ਸਾਰਿਆਂ ਦੀ ਲਾਈਨ ਕਨਫਰਮ ਆ।
ਠੀਕ ਹੈ ਜੀ।
ਇਹ ਆਪਣੇ ਜੈਰਾਜ ਦਾ ਬੱਚਾ ਜੀ, ਇਹ ਸੇਲ ਹੋ ਗਿਆ।
ਅੱਛਾ ਠੀਕ ਹੈ,
ਆ ਸਿੱਧਾ ਮੰਡੀ ਤੇ ਲਿਆਂਦਾ ਜੀ, ਸੇਲ ਹੋ ਗਿਆ, ਰੱਖਣ ਵਾਲੀ ਲੈ ਗਏ। ਛੇ ਮਹੀਨੇ ਵਾਲੇ ਬੱਚਾ ਬਹੁਤ ਹੈਵੀ।
ਠੀਕ ਹੈ, ਠੀਕ ਹੈ ਜੀ, ਠੀਕ
ਇਹ ਨਾਗ ਦੀ ਪੋਤੀ ਰਾਜੇ ਘੋੜੇ ਦੀ ਹੈ ਜੀ।
ਓਕੇ ਜੀ,
ਹਾਂਜੀ, ਪੰਦਰਾਂ ਕੁ ਮਹੀਨੇ ਨਕੰਦ ਵਛੇਰੀ ਹੈ, ਸੱਠ ਦੇ ਲਵੇ ਤਵੇ ਹੋਈ ਖੜੀ ਹੈ ਜੀ।
ਠੀਕ ਹੈ ਜੀ।
ਤੇ ਆਹ ਵਛੇਰਾ ਵਾਈਟ ਸਾਲ ਦਾ ਜਿਹੜਾ ਬਾਈ ਵਿੱਕੀ ਕੋਲ ਆ, ਮੰਗਵਾਲ ਵਾਲੇ ਕੋਲ ਜੀ, ਦਸ ਕੁ ਮਹੀਨਿਆਂ ਦਾ ਹੋਇਆ, ਹਾਈਟ ਹੂਟ ਆ ਵੀ ਸੋਹਣੀ ਕੱਢੋ।
ਅੱਛਾ ਜੀ, ਠੀਕ ਹੈ ਜੀ। ਹੂੰ ਚੰਗੇ ਬਣਨ ਵਾਲੇ ਆ ਵਛੇਰੇ ਵਧਗਾ।
ਹਾਂਜੀ, ਇਹ ਨੂਰੇ ਦਾ ਜੀ ਵਛੇਰਾ, ਇਹ ਨੌ ਕੁ ਮਹੀਨਿਆਂ ਦਾ।
ਹੂੰ ਬਾਕਰਪੁਰ ਵਾਲੇ ਦਾ ਹੈ।
ਹਾਂਜੀ, ਆਹ ਗਿਆਰਾਂ ਮਹੀਨਿਆਂ ਦੀ ਵਛੇਰੀ ਆ,
ਠੀਕ ਆ। ਇਹ ਕਿਹੜੇ ਦੀ ਆ ਗਈ?
ਇਹ ਸੁਲਤਾਨ ਦੀ ਪ੍ਰਿੰਸ ਦੀ ਪੋਤੀ ਹੈ ਜੀ।
ਠੀਕ ਹੈ ਜੀ, ਠੀਕ ਹੈ,
ਤੇ ਆਹ ਲਾਲ ਚੰਬੀ ਘੋੜੀ ਹੈ ਜੀ, ਹੀਟ ਹੈ ਜਾਂ ਆਪਣੇ ਜਿਹੜਾ ਮੁੰਡਾ ਰੋਟੀਆਂ ਲਾਉਂਦਾ ਉਹਦੀ ਆਪਣੇ ਪਿੰਡੋਂ ਹੀ ਆ।
ਠੀਕ ਹੈ, ਠੀਕ ਹੈ ਜੀ,
ਆਹ ਮੁੱਲ ਤਾਂ ਉਹ ਵੀ ਲੱਖ ਰੁਪਈਆ ਇਹਦਾ ਕਰਦਾ, ਬਾਕੀ ਮਾਨਤਾ ਆਹ ਵਛੇਰਾ ਜੀ,
ਠੀਕ ਹੈ। ਮਾਨ ਤਾਨ ਹੋ ਜੀ। ਠੀਕ।
ਮੱਥੇ ਪੱਟੇ ਦਾ ਬਹੁਤ ਚੰਗਾ,
ਇਹਦੇ ਮਾਰ ਕੇ ਕੀ ਆ ਜੀ?
ਮੱਥੇ ਬਲੇਜ ਜੀ, ਇੱਕ ਪੈਰ ਚਿੱਟਾ ਜੀ, ਬਹੁਤ ਸੋਹਣਾ ਕੁੰਡੀ ਵਾਲਾ ਕੰਨ ਕੁੰਨ।
ਅੱਛਾ, ਇੱਕ ਪੈਰ ਆ। ਠੀਕ। ਇਹ ਕਿਹੜੇ ਦਾ?
ਆਹ ਡੈਡੀ ਨੂੰ ਪਤਾ ਆ, ਹੁਣੇ ਲਿਆਂਦਾ ਹੀ ਆ।
ਠੀਕ ਹੈ, ਚੱਲ ਫੋਨ ਤੇ ਹੋ ਜੂ ਕਨਫਰਮ।
ਹਾਂਜੀ, ਮੱਥੇ ਪਟਾ ਕੰਨ ਕੁੰਨ ਬਹੁਤ ਚੰਗਾ, ਚੰਗਾ ਬੰਨ ਨਾਲ, ਜਿਵੇਂ ਮਾਰਵਾੜੀ ਜਿਹੜੇ ਭਰਾ ਹੁੰਦੇ ਮਾਰਵਾੜੀ ਲੈਣਾ ਕਿਸੇ ਨੇ ਵਛੇਰਾ ਜਾਂ ਘੋੜਾ, ਸਾਊ ਆ ਜੀ, ਬਹੁਤ ਸਾਊ ਆ, ਵਾਡਾ ਬੂਟਾ ਬਹੁਤ ਚੰਗਾ।
ਹੂੰ ਸਹੀ ਗੱਲ ਆ। ਹਾਂ ਹੂੰ ਬਾਕੀ ਸਾਊ ਸੀਲ ਆ ਹਨਾ ਬਾਕ ਹੂੰ ਤੇ ਬਾਈ ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਬੋਲ ਦੇ, ਫੋਨ ਨੰਬਰ।
ਐਡਰੈਸ ਵੀਰੇ ਜਗਰਾਉਂ ਦੇ ਨੇੜੇ ਪਿੰਡ ਰਸੂਲਪੁਰ ਪੈ ਜਾਂਦਾ ਆਪਣਾ, ਰਸੂਲਪੁਰ ਮੱਲਾ ਜੀ। ਸ਼ੇਰੇ ਸਰਪੰਚ ਦੇ ਨਾਂ ਤੋਂ ਡੈਡੀ ਨੂੰ ਸਾਰੇ ਜਾਣਦੇ ਆ। ਬਾਬਾ ਜੀਤਾ ਸਟੱਡ ਫਾਰਮ ਆ ਜੀ।
ਹਾਂਜੀ।
ਤੇ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਦੋ ਨੰਬਰ ਆਪਣੇ
ਲਓ ਮਿੱਤਰੋ, ਪੰਜਾਹ ਸੱਠ ਹਜ਼ਾਰ ਤੋਂ ਲੈ ਕੇ ਤੇ ਤਿੰਨ ਚਾਰ ਲੱਖ ਦੀ ਰੇਂਜ ਤੱਕ ਇਹਨਾਂ ਕੋਲੇ ਹਰ ਇੱਕ ਤਰ੍ਹਾਂ ਦਾ ਜਾਨਵਰ ਮਿਲ ਜਾਂਦਾ। ਜਿਹੋ ਜਿਹਾ ਗਾਹਕ ਹੁੰਦਾ ਉਹ ਜਿਹਾ ਜਾਨਵਰ ਇਹ ਬੰਦੇ ਨੂੰ ਦੱਸ ਦਿੰਦੇ ਆ ਵੀ ਭਾਈ ਆਹ ਜਾਨਵਰ ਆ, ਇੰਨੀ ਕੁ ਰੇਂਜ ਦਾ ਆਹ ਲੈ ਲਾ, ਚਿੱਤ ਮੰਨਦਾ।
ਜੀ। ਹਾਂ,
ਬਾਕੀ ਇਹਨਾਂ ਕੋਲੇ ਤਾਂ ਪੱਚੀ ਤੀਹ ਨਾਗ ਖੜੇ ਹੀ ਹੁੰਦੇ ਹੈਗੇ। ਤੁਹਾਨੂੰ ਆਏ ਨਹੀਂ ਪਤਾ ਤੁਸੀਂ ਇੱਕ ਫੋਟੋ ਤੇ ਵੇਖ ਕੇ ਜਾਓ, ਪਸੰਦ ਕੋਈ ਉੱਥੇ ਹੋਰ ਆ ਜੇ ਹਨਾ।
ਹੂੰ ਹੋਰ ਆ ਜਾ, ਕਿਉਂਕਿ ਐ ਨਹੀਂ ਪਤਾ ਹੁਣ ਜਦੋਂ ਨਾ ਵੀਡੀਓ ਪੈਣੀ ਉਦੋਂ ਨੂੰ ਇਹਨਾਂ ਚੋਂ ਕਿੰਨੇ ਸੇਲ ਹੋ ਜਾਣੇ, ਕਿੰਨੇ ਨਵੇਂ ਆ ਜਾਣੇ ਜੀ।
ਹਾਂ, ਕਿੰਨੇ ਸੇਲ ਹੋ ਜਾਣੇ ਆ। ਹਾਂ, ਤੇ ਇਹਨਾਂ ਦੇ ਫਾਰਮ ਤੇ ਮਾਰਿਓ ਜਰੂਰ ਗੇੜਾ। ਧੰਨਵਾਦ ਬਾਈ ਜੀ, ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ।
ਧੰਨਵਾਦ ਵੀਰੇ ਤੁਹਾਡਾ, ਧੰਨਵਾਦ। ਓਕੇ।